ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute, Mansa. ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਆਪਣੇ ਕੋਲ ਜਿਹੜੇ ਟੌਪਿਕ ਫੂਡ ਵਾਲਾ ਹੈਗਾ, ਉਸ ਵਿੱਚੋਂ ਲਏ ਗਏ ਨੇਗੇ ਤੇ ਇੰਪੋਰਟੈਂਟ ਹੋਣ ਵਾਲੇ ਨੇ। ਐਂਡ ਤੱਕ ਜ਼ਰੂਰ ਦੇਖਣਾ। ਜਿਹੜੇ ਬੱਚੇ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, Education Hub Ambe Institute Mansa ਨੂੰ, ਉਹ ਸਬਸਕ੍ਰਾਈਬ ਕਰਾ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਵੱਧ ਤੋਂ ਵੱਧ ਬੇਟਾ ਸ਼ੇਅਰ ਕਰ ਦੋ ਕਰ ਦੇਣ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜੋ ਪੈਰਾਮੈਡੀਕਲ ਕਿਸੇ ਵੀ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ। ਤੇ ਅੱਜ ਦੇ ਅੱਜ ਦਾ ਬੇਟਾ ਆਪਣੇ ਕੋਲ ਪਹਿਲਾ ਕੁਐਸਚਨ ਕੀ ਕਹਿ ਰਿਹਾ? Name the enzyme in human body that help break down of carbohydrate. ਸਾਨੂੰ ਪਤਾ ਹੈ ਬੇਟਾ, ਫੂਡ ਦੇ ਵਿੱਚ ਤਿੰਨ ਕੰਪੋਨੈਂਟ ਹੁੰਦੇ ਨੇ, ਕਾਰਬੋਹਾਈਡਰੇਟ, ਪ੍ਰੋਟੀਨ ਤੇ ਫੈਟ ਮੇਨਲੀ। ਹੁਣ ਜਿਹੜਾ ਪ੍ਰੋਟੀਨ ਦੇ ਲਾਰਜ ਮੋਲੀਕਿਊਲ ਹੈ, ਉਹ ਅਮੀਨੋ ਐਸਿਡ ਦੇ ਵਿੱਚ ਟੁੱਟਦੇ ਨੇ by using the enzyme protease ਜਾਂ ਪੈਪਟਾਈਡੇਜ, ਠੀਕ ਹੈ। ਜਿਹੜਾ ਪ੍ਰੋਟੀਨ ਦੇ ਵੱਡੇ ਮੋਲੀਕਿਊਲ ਛੋਟੇ ਮੋਲੀਕਿਊਲ ਅਮੀਨੋ ਐਸਿਡ ਦੇ ਵਿੱਚ ਟੁੱਟਦੇ ਨੇ, ਉਹ ਪ੍ਰੋਟੀਏਜ ਤੇ ਪੈਪਟਾਈਡੇਜ ਐਂਜ਼ਾਈਮ ਦੀ ਵਰਤੋਂ ਕਰਕੇ। ਹੁਣ ਜਿਹੜਾ ਅਮਾਈਲੇਜ ਹੈ, ਆਪਣੇ ਕੋਲ ਕਾਰਬੋਹਾਈਡਰੇਟ ਨੂੰ ਛੋਟੇ ਮੋਲੀਕਿਊਲ ਗਲੂਕੋਜ਼ ਦੇ ਵਿੱਚ ਕਨਵਰਟ ਕਰਦਾ ਅਮਾਈਲੇਜ। ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਲਾਈਪੇਜ ਲਿਪਿਡ ਜਾਂ ਫੈਟ ਨੂੰ ਬੇਟਾ ਅਮੀਨ ਫੈਟੀ ਐਸਿਡ ਪਲੱਸ ਗਲਿਸਰੋਲ ਦੇ ਵਿੱਚ ਕਨਵਰਟ ਕਰਦਾ ਹੈਗਾ, ਇਹ ਯਾਦ ਰੱਖਣਾ ਹੈਗਾ। ਹੁਣ ਆਪਣੇ ਕੋਲ ਜਿਹੜਾ ਅਸੀਂ ਕਾਰਬੋਹਾਈਡਰੇਟ ਅਮਾਈਲੇਜ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਕਾਰਬੋਹਾਈਡਰੇਟ ਕਾਰਬੋਹਾਈਡਰੇਟ ਦੀ ਜਿਹੜੀ ਡਾਈਜੈਸ਼ਨ ਹੈ, ਉਹ ਮਾਊਥ ਦੇ ਵਿੱਚ ਸਟਾਰਟ ਹੋ ਜਾਂਦੀ ਹੈ, ਕਿਉਂਕਿ ਮਾਊਥ ਦੇ ਵਿੱਚ ਜਿਹੜਾ ਸਲਾਈਵਾ ਹੁੰਦਾ, ਉਹਦੇ ਵਿੱਚ ਸੈਲਵਰੀ ਅਮਾਈਲੇਜ ਨਾਂ ਦਾ ਇੰਜਾਈਮ ਹੁੰਦਾ ਹੈਗਾ, ਜਿਹੜਾ ਕਾਰਬੋਹਾਈਡਰੇਟ ਨੂੰ ਗਲੂਕੋਜ਼ ਦੇ ਵਿੱਚ ਕਨਵਰਟ ਕਰਦਾ ਹੈਗਾ, ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਸੈਲੀਵਰੀ ਅਮਾਈਲੇਜ ਨੂੰ ਅਸੀਂ ਪਟਾਇਲਿਨ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਵੀ ਬੱਚੇ ਨੋਟ ਕਰ ਲਓ, ਕਾਪੀ ਪੈਨ ਲੈ ਕੇ ਕੋਲੇ ਬੈਠਿਆ ਕਰੋ ਤਾਂ ਜੋ ਤੁਸੀਂ ਹਰੇਕ ਪੁਆਇੰਟ ਨੂੰ ਚੰਗੀ ਤਰ੍ਹਾਂ ਨੋਟ ਕਰ ਸਕੋ ਅਤੇ ਪੇਪਰ ਦੇ ਵਿੱਚ ਪੇਪਰ ਨੂੰ ਕੁਆਲੀਫਾਈ ਕਰ ਸਕੋ। ਬੇਟਾ, ਸਟਾਰਚ ਅਤੇ ਸ਼ੂਗਰ। ਬੇਟਾ, ਸਟਾਰਚ ਅਤੇ ਸ਼ੂਗਰ ਕੀ ਹੈ? ਜਿਹੜੇ ਫੂਡ ਦੇ ਵਿੱਚ ਹੁੰਦੇ ਨੇ, ਇਹ ਕਾਰਬੋਹਾਈਡਰੇਟ ਦੀਆਂ ਹੀ ਟਾਈਪਸ ਨੇ। ਸਟਾਰਚ ਹੋ ਗਈ, ਗਲੂਕੋਜ਼ ਹੋ ਗਿਆ, ਫਰਕਟੋਜ਼ ਹੋ ਗਿਆ, ਲੈਕਟੋਜ਼ ਹੋ ਗਿਆ। ਬੇਟਾ, ਇਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਕਾਰਬੋਹਾਈਡਰੇਟਸ ਨੇ, ਯਾਦ ਰੱਖਣਾ ਹੈਗਾ। ਸ਼ੂਗਰ ਮੋਲੀਕਿਊਲ ਬੇਟਾ, ਜਿਹਦੇ ਵਿੱਚ ਅਸੀਂ ਗਲੂਕੋਜ਼ ਦੀ ਗੱਲ ਕਰਦੇ ਆਂਗੇ, ਜਿਹਨੂੰ ਅਸੀਂ ਬਲੱਡ ਸ਼ੂਗਰ ਦੇ ਨਾਮ ਨਾਲ ਜਾਣਦੇ ਹਾਂ। ਲੈਕਟੋਜ਼ ਨੂੰ ਅਸੀਂ ਮਿਲਕ ਸ਼ੂਗਰ ਦੇ ਨਾਮ ਨਾਲ ਜਾਣਦੇ ਹਾਂ। ਬੇਟਾ, ਸਟਾਰਚ ਤੇ sugar in our food are forms of carbohydrates. D option ਬਿਲਕੁਲ ਕਰੈਕਟ ਹੈ। ਹਰੇਕ ਪੁਆਇੰਟ ਨੂੰ ਬੱਚੇ ਨੋਟ ਕਰਦੇ ਜਾਇਆ ਕਰੋ, ਲਿਖਦੇ ਜਾਇਆ ਕਰੋ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਬੱਚੇ, ਨੈਕਸਟ ਕੁਐਸਚਨ ਦੇਖੋ। In which of the following organ of the human body are carbohydrate stored as glycogen? ਬੇਟਾ, ਜਿਹੜੀ ਜਿਹੜਾ ਲੀਵਰ ਹੁੰਦਾ ਤੇ ਮਸਲਜ ਹੁੰਦੇ ਨੇ, ਲੀਵਰ ਨੂੰ ਅਸੀਂ ਜਿਗਰ ਬੋਲਦੇ ਹਾਂ, ਮਸਲ ਨੂੰ ਅਸੀਂ ਮਾਸਪੇਸ਼ੀਆਂ ਬੋਲ ਦਿੰਦੇ ਹਾਂ। ਇਹਨਾਂ ਵਿੱਚ ਬੇਟਾ ਜਿਹੜੀ ਅਸੀਂ ਐਕਸਟਰਾ ਗਲੂਕੋਜ਼ ਖਾਂਦੇ ਹੈਗੇ, ਉਹ ਗਲਾਈਕੋਜਨ ਦੀ ਫੋਰਮ ਦੇ ਵਿੱਚ ਸਟੋਰ ਹੋ ਜਾਂਦੀ ਹੈ, ਯਾਦ ਰੱਖਣਾ ਹੈਗਾ।
ਜਦੋਂ ਅਸੀਂ ਵਰਤ ਵਗੈਰਾ ਰੱਖਦੇ ਹਾਂ, ਫਾਸਟ ਰੱਖਦੇ ਹਾਂ, ਜਿਹੜੀ ਸਟੋਰ ਹੋਈ ਹੋਈ ਗਲਾਈਕੋਜਨ ਹੈ, ਉਹ ਗਲੂਕੋਜ਼ ਦੇ ਵਿੱਚ ਕਨਵਰਟ ਹੋ ਜਾਂਦੀ ਹੈ, ਤਾਂ ਜੋ ਸਾਨੂੰ ਐਨਰਜੀ ਮਿਲ ਸਕੇ, ਸਾਡੀ ਬੋਡੀ ਨੂੰ ਐਨਰਜੀ ਮਿਲ ਸਕੇ। ਇਹ ਚੀਜ਼ ਨੂੰ ਵੀ ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਥਰਡ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਬੀ ਆ ਜਾਏਗਾ, liver and muscles. Muscles option 'ਚ ਹੈ ਨੀਗਾ। ਅਤੇ ਲਿਖ ਲਓ ਬੇਟਾ ਕਾਪੀ ਪੈਨ ਲੈ ਕੇ, ਤਾਂ ਜੋ ਤੁਹਾਡੇ ਯਾਦ ਰਹੇ ਵੀ ਜਿਹੜੀ ਐਕਸਟਰਾ ਗਲੂਕੋਜ਼ ਹੈ, ਉਹ ਗਲਾਈਕੋਜਨ ਦੀ ਫੋਰਮ ਦੇ ਵਿੱਚ ਮਸਲ ਅਤੇ ਲੀਵਰ ਦੇ ਵਿੱਚ ਸਟੋਰ ਹੁੰਦੀ ਹੈ। ਬੇਟਾ, ਚੌਥਾ ਕੁਐਸਚਨ ਦੇਖੋ, Which nutrient is digested first in mouth? ਮੈਂ ਹੁਣੀ ਦੱਸ ਚੁੱਕਿਆ ਸੀਗਾ, ਮਾਊਥ ਦੇ ਵਿੱਚ ਸੈਲਵਰੀ ਅਮਾਈਲੇਜ ਨਾਂ ਦਾ ਇੰਜਾਈਮ ਹੁੰਦਾ ਹੈਗਾ, ਜਿਹੜਾ ਕਾਰਬੋਹਾਈਡਰੇਟ ਨੂੰ ਡਾਈਜੈਸਟ ਕਰਦਾ ਹੈਗਾ। ਜਿਹੜੀ ਪ੍ਰੋਟੀਨ ਦੀ ਡਾਈਜੈਸ਼ਨ ਹੈ, ਉਹ ਸਟਮਕ ਦੇ ਵਿੱਚੋਂ ਸਟਾਰਟ ਹੁੰਦੀ ਹੈ। ਕਾਰਬੋਹਾਈਡਰੇਟ ਦੀ ਜਿਹੜੀ ਡਾਈਜੈਸ਼ਨ ਹੈ, ਉਹ ਮਾਊਥ ਦੇ ਵਿੱਚ ਸਟਾਰਟ ਹੋ ਜਾਂਦੀ ਹੈ। ਇਹ ਚੀਜ਼ ਯਾਦ ਰੱਖਣੀ ਹੈਗੀ। ਅਤੇ ਆਪਣੇ ਕੋਲ ਕਿਹੜਾ ਨਿਊਟਰੀਐਂਟ ਹੈ ਜਿਹੜਾ ਡਾਈਜੈਸਟ ਦੇ ਡਾਈਜੈਸਟਡ ਹੁੰਦਾ ਹੈਗਾ first in mouth? Carbohydrate. The main source of energy in the body. ਬੇਟਾ, ਜਿਹੜਾ ਮੇਨ ਸੋਰਸ ਹੈ ਐਨਰਜੀ ਦਾ, ਉਹ ਸਾਡੀ ਬੋਡੀ ਦੇ ਵਿੱਚ ਕਾਰਬੋਹਾਈਡਰੇਟ ਨੇ। ਬੇਟਾ, ਕਾਰਬੋਹਾਈਡਰੇਟ ਹੀ ਸਾਨੂੰ ਐਨਰਜੀ ਪ੍ਰੋਵਾਈਡ ਕਰਦੇ ਨੇ in the form of A T P, adenosine triphosphate. ਬੱਚੇ, ਨੋਟ ਕਰਦੇ ਜਾਇਆ ਕਰੋ, ਐਡੀਨੋਸਿਨ ਟਰਾਈਫੋਸਫੇਟ A T P the form ਦੇ ਵਿੱਚ ਕਾਰਬੋਹਾਈਡਰੇਟ ਸਾਨੂੰ ਐਨਰਜੀ ਪ੍ਰੋਵਾਈਡ ਕਰਦੇ ਨੇ। ਕਾਰਬੋਹਾਈਡਰੇਟ ਸਾਨੂੰ ਚਾਰ ਕਿਲੋ ਕੈਲਰੀ ਪਰ ਗ੍ਰਾਮ, ਇੱਕ ਗ੍ਰਾਮ ਦੇ ਵਿੱਚ ਚਾਰ ਕਿਲੋ ਕੈਲਰੀ ਐਨਰਜੀ ਪ੍ਰੋਵਾਈਡ ਕਰਦੇ ਨੇਗੇ, ਤਾਂ ਮੇਨ ਸੋਰਸ ਆਫ ਐਨਰਜੀ ਹੈ। ਤਾਂ ਯਾਦ ਰੱਖਣਾ, ਜਿਹੜੇ ਆਪਣੇ ਕੋਲ ਫੈਟ ਹੁੰਦੀ ਹੈਗੀ, ਉਹ ਸਾਨੂੰ ਨੌਂ ਕਿਲੋ ਕੈਲਰੀ ਪਰ ਗ੍ਰਾਮ ਆਪਣੇ ਕੋਲ ਐਨਰਜੀ ਪ੍ਰੋਵਾਈਡ ਕਰਦੇ ਨੇ, ਦਿੰਦੇ ਨੇ। ਠੀਕ ਹੈ। ਨੈਕਸਟ ਕੁਐਸਚਨ ਬੇਟਾ, In what form are excess carbohydrate stored in the body? ਬੇਟਾ, ਜੇਕਰ ਐਕਸੈਸ ਕਾਰਬੋਹਾਈਡਰੇਟ ਹੋ ਜਾਣ ਸਾਡੀ ਬੋਡੀ ਦੇ ਵਿੱਚ, ਤਾਂ ਉਹ ਫੈਟ ਦੀ ਫੋਰਮ ਦੇ ਵਿੱਚ ਬੇਟਾ ਕਿੱਥੇ ਜਾ ਕੇ ਸਟੋਰ ਹੋਣਗੇ? ਐਡੀਪੋਜ਼ ਟਿਸ਼ੂ ਦੇ ਵਿੱਚ। ਕਿੱਥੇ ਜਾ ਕੇ ਸਟੋਰ ਹੋਣਗੇ ਬੇਟਾ? ਐਡੀਪੋਜ਼ ਟਿਸ਼ੂ ਦੇ ਵਿੱਚ, ਫੈਟ ਦੀ ਫੋਰਮ ਦੇ ਵਿੱਚ। ਇਹ ਵੀ ਨੋਟ ਕਰ ਕਰ ਲਓ ਬੇਟਾ, ਇੰਪੋਰਟੈਂਟ ਪੁਆਇੰਟ ਹੈ। ਕਾਰਬੋਹਾਈਡਰੇਟ ਪ੍ਰੋਵਾਈਡ ਐਨਰਜੀ ਆਫ, ਬੇਟਾ ਮੈਂ ਹੁਣੀ ਦੱਸ ਚੁੱਕਿਆ ਗਾ, ਕਾਰਬੋਹਾਈਡਰੇਟ ਜਿਹੜੇ ਐਨਰਜੀ ਕਿੰਨੀ ਦਿੰਦੇ ਨੇ? ਚਾਰ ਕਿਲੋ ਕੈਲਰੀ ਪਰ ਗ੍ਰਾਮ। ਠੀਕ ਹੈ। ਅੱਠਵਾਂ ਕੁਐਸਚਨ ਦੇਖੋ ਬੱਚੇ, ਇੰਪੋਰਟੈਂਟ ਕੁਐਸਚਨ ਹੈ। In which of the following form are carbohydrate stored in our body? ਸਾਡੀ ਬੋਡੀ ਦੇ ਵਿੱਚ ਗਲਾਈਕੋਜਨ ਦੀ ਫਾਰਮ ਦੇ ਵਿੱਚ ਬੇਟਾ ਇਹ ਸਟੋਰ ਹੁੰਦੇ ਨੇਗੇ ਮਸਲ ਤੇ ਲੀਵਰ ਦੇ ਵਿੱਚ। ਕਿਸੇ ਵੀ ਐਂਗਲ ਤੋਂ ਘੁਮਾ ਫਿਰਾ ਕੇ ਬੇਟਾ ਕੁਐਸਚਨ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈਗਾ, ਤਾਂ ਤੁਸੀਂ ਹਰੇਕ ਪੁਆਇੰਟ ਨੂੰ ਬਹੁਤ ਚੰਗੀ ਤਰ੍ਹਾਂ ਅੰਡਰਸਟੈਂਡ ਕਰਨਾ ਹੈਗਾ, ਕਿਉਂਕਿ ਇਹਨਾਂ ਕੁਐਸਚਨਾਂ ਤੋਂ ਬਾਹਰ ਕੁਐਸਚਨ ਪੇਪਰ ਦੇ ਵਿੱਚ ਨਹੀਂ ਆਉਂਦਾ। ਚਾਹੇ ਬਾਬਾ ਫਰੀਦ University of Health Science paper ਲੈਂਦੀ ਹੈ, ਚਾਹੇ ਬੇਟਾ ਰੇਲਵੇ ਵਾਲਿਆਂ ਨੇ ਬੇਟਾ ਪੇਪਰ ਲੈਣਾ ਹੈਗਾ, ਉਹਦੇ ਵਿੱਚ ਵੀ ਇਹ ਕੁਐਸਚਨ ਇੰਪੋਰਟੈਂਟ ਹੋਣਗੇ। ਇਸ ਕਰਕੇ ਚਾਹੇ ਬਾਬਾ ਫਰੀਦ ਯੂਨੀਵਰਸਿਟੀ ਹੈ, ਚਾਹੇ ਜੀ ਐਮ ਸੀ ਐਚ ਹੈ, ਚਾਹੇ ਪੀ ਜੀ ਆਈ ਹੈ, ਬੱਚੇ ਜਿਹੜੇ ਇਹ ਐਮ ਸੀ ਕਿਊ ਮੈਂ ਤੁਹਾਨੂੰ ਕਰਾ ਰਿਹਾ ਹੈਗਾ, ਇਹ ਇੰਨੇ ਜ਼ਿਆਦਾ ਇੰਪੋਰਟੈਂਟ ਹੈ ਕਿ ਇਹਨਾਂ ਤੋਂ ਬਾਹਰੋਂ ਪੇਪਰ ਨਹੀਂ ਆਊਗਾ, ਨਹੀਂ ਆਵੇਗਾ, ਅਤੇ ਤੁਸੀਂ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਕੇ ਕਰੋ। ਠੀਕ ਹੈ। ਨੈਕਸਟ ਕੁਐਸਚਨ ਬੇਟਾ, Where does the digestion of carbohydrate, fat and protein take place? ਬੇਟਾ, ਤਿੰਨਾਂ ਚੀਜ਼ਾਂ ਦੀ, ਕਾਰਬੋਹਾਈਡਰੇਟ ਦੀ, ਫੈਟ ਦੀ ਅਤੇ ਪ੍ਰੋਟੀਨ ਦੀ ਡਾਈਜੈਸ਼ਨ ਹੈ ਜਿਹੜੀ, ਉਹ ਸਮੋਲ ਇੰਟੈਸਟਾਈਨ 'ਚ ਹੁੰਦੀ ਹੈ। ਜੇਕਰ ਤੁਸੀਂ ਇਹ ਬੇਟਾ ਨੌਵੇਂ ਦਾ ਬੀ ਆਨਸਰ ਹੈਗਾ। ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਕੁਐਸਚਨ ਅੱਛੇ ਲੱਗ ਰਹੇ ਨੇ ਬੇਟਾ, ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਕੋਈ ਵੀ ਬੱਚਾ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ nine four six three zero seven nine six eight zero 'ਤੇ ਬੇਟਾ ਸੰਪਰਕ ਕਰ ਸਕਦਾ ਹੈ। ਜੋ ਬੱਚਾ ਬੇਟਾ ਸਾਡੇ ਨਾਲ ਫ੍ਰੀ ਕਲਾਸਿਸ ਦੇ ਵਿੱਚ ਵੀ ਜੁੜਨਾ ਚਾਹੁੰਦਾ ਹੈ, ਫ੍ਰੀ ਜਿਹੜੀਆਂ ਕਲਾਸਿਸ ਹੈ, ਫ੍ਰੀ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਜੁੜਨਾ ਚਾਹੁੰਦਾ ਬੇਟਾ WhatsApp group ਦੇ ਵਿੱਚ, ਤਾਂ ਉਹ ਵੀ ਐਸੇ ਨੰਬਰ ਦੇ ਉੱਪਰ ਹੈਲੋ ਲਿਖ ਕੇ ਬੇਟਾ ਵੀ ਮੈਨੂੰ ਫ੍ਰੀ ਗਰੁੱਪ ਦੇ ਵਿੱਚ ਜੁਆਇਨ ਕਰਵਾ ਲਿਆ ਜਾਵੇ। ਜਿਹੜਾ ਬੱਚਾ GNM ਦਾ, anm ਦਾ, B.Sc.Nursing ਦਾ ਜਾਂ ਫਿਰ B S C O T ਦਾ, ਰੇਡੀਓਲੋਜੀ ਦਾ ਬੇਟਾ, ਰੇਡੀਓਗ੍ਰਾਫੀ ਦਾ, ਜਿਸ ਵੀ ਪੈਰਾਮੈਡੀਕਲ ਦਾ ਬੱਚਾ ਹੈਗਾ ਬੇਟਾ ਜਾਂ ਐਮ ਐਲ ਟੀ ਦਾ, ਉਹ ਮੇਰੇ ਐਸੇ ਨੰਬਰ 'ਤੇ ਕੰਟੈਕਟ ਕਰਕੇ ਜੁੜ ਸਕਦਾ ਹੈਗਾ। ਨੈਕਸਟ ਬੇਟਾ ਆਪਣੇ ਕੋਲ ਟੈਂਥ ਕੁਐਸਚਨ ਦੇਖੋ, Which gland is responsible for regulation of carbohydrate, protein and fat metabolism in the body? ਬੇਟਾ ਹਿਊਮਨ ਬੋਡੀ ਦੇ ਵਿੱਚ ਜਿਹੜੀ ਕਾਰਬੋਹਾਈਡਰੇਟ ਦੀ ਮੈਟਾਬੋਲਿਜ਼ਮ ਹੈ, ਪ੍ਰੋਟੀਨ ਦੀ ਮੈਟਾਬੋਲਿਜ਼ਮ ਹੈ ਤੇ ਫੈਟ ਦੀ ਮੈਟਾਬੋਲਿਜ਼ਮ ਹੈ, ਉਹਦੇ ਲਈ ਬੇਟਾ ਸਾਡੇ ਕੋਲ ਥਾਇਰਾਇਡ ਗਲੈਂਡ ਜਿਹੜਾ ਆਪਣੇ ਕੋਲ ਗਲੇ ਦੇ ਵਿੱਚ ਹੁੰਦਾ ਬੇਟਾ, ਸਾਨੂੰ ਪਤਾ ਹੈਗਾ ਥਾਇਰਾਇਡ ਥਾਇਰਾਇਡ ਗਲੈਂਡ ਜਿਹੜਾ ਥਾਇਰੋਕਸਿਨ ਹਾਰਮੋਨ ਪ੍ਰੋਡਿਊਸ ਕਰਦਾ ਹੈਗਾ ਤੇ ਆਪਣੇ ਕੋਲ ਟੀ ਐਸ ਐਚ ਪ੍ਰੋਡਿਊਸ ਕਰਦਾ ਬੇਟਾ, ਉਹ ਜਿਹੜਾ ਥਾਇਰਾਇਡ ਗਲੈਂਡ ਹੈ, ਇਹ ਕਾਰਬੋਹਾਈਡਰੇਟ ਦੀ, ਪ੍ਰੋਟੀਨ ਦੀ ਤੇ ਫੈਟ ਦੀ ਮੈਟਾਬੋਲਿਜ਼ਮ ਲਈ ਰਿਸਪੋਂਸੀਬਲ ਹੈ, ਇਹਨਾਂ ਦੀ ਰੈਗੂਲੇਸ਼ਨ ਦੇ ਲਈ ਰਿਸਪੋਂਸੀਬਲ ਹੈ। ਬੱਚੇ, ਇਹ ਸੇਮ ਦੇ ਸੇਮ ਕੁਐਸਚਨ ਬੇਟਾ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ। ਜੋ ਬੱਚੇ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ ਜਾਂ ਨੋਟਸ ਵਗੈਰਾ ਲੈਣਾ ਚਾਹੁੰਦੇ ਨੇ, ਉਹ ਮੇਰੇ ਨੰਬਰ nine four six three zero seven nine six eight zero ਦੇ ਨਾਲ ਸੰਪਰਕ ਕਰ ਸਕਦੇ ਨੇ। ਮਨੁੱਖੀ ਸਰੀਰ ਵਿੱਚ ਉਸ ਇੰਜਾਈਮ ਦਾ ਨਾਮ ਦੱਸੋ ਜੋ ਕਾਰਬੋਹਾਈਡਰੇਟ ਨੂੰ ਤੋੜਨ ਦੇ ਵਿੱਚ ਮਦਦ ਕਰਦਾ ਹੈਗਾ। ਬੇਟਾ ਅਮਾਈਲੇਜ ਮੈਂ ਹੁਣ ਦੱਸ ਚੁੱਕਿਆ ਹੈਗਾ। ਸਾਡੇ ਭੋਜਨ ਵਿੱਚ ਸਟਾਰਚ ਤੇ ਖੰਡ ਦੇ ਰੂਪ ਕਿਸ ਦੇ ਰੂਪ ਨੇ ਬੇਟਾ? ਕਾਰਬੋਹਾਈਡਰੇਟ ਦੇ। ਮਨੁੱਖੀ ਸਰੀਰ ਦੇ ਹੇਠਲੇ ਅੰਗਾਂ ਵਿੱਚੋਂ ਕਿਸ ਅੰਗ ਵਿੱਚ ਕਾਰਬੋਹਾਈਡਰੇਟ ਗਲਾਈਕੋਜਨ ਦੇ ਵਜੋਂ ਸਟੋਰ ਕੀਤਾ ਜਾਂਦਾ? ਜਿਗਰ ਦੇ ਵਿੱਚ। ਕਿਹੜਾ ਪੌਸ਼ਟਿਕ ਤੱਤ ਮੂੰਹ ਵਿੱਚ ਪਹਿਲਾਂ ਪਚਦਾ ਹੈਗਾ ਬੇਟਾ? ਕਾਰਬੋਹਾਈਡਰੇਟ। ਸਰੀਰ ਵਿੱਚ ਊਰਜਾ ਦਾ ਮੁੱਖ ਸਰੋਤ ਕਾਰਬੋਹਾਈਡਰੇਟ। ਸਰੀਰ ਵਿੱਚ ਵਾਧੂ ਕਾਰਬੋਹਾਈਡਰੇਟ ਕਿਸ ਰੂਪ ਵਿੱਚ ਸਟੋਰ ਕੀਤੇ ਜਾਂਦੇ ਨੇ ਬੇਟਾ? ਸਾਨੂੰ ਪਤਾ ਹੈ ਚਰਬੀ ਦੇ ਰੂਪ ਦੇ ਵਿੱਚ। ਕਾਰਬੋਹਾਈਡਰੇਟ ਕਿੰਨੀ ਊਰਜਾ ਦਿੰਦੇ ਨੇ ਬੇਟਾ? ਚਾਰ ਕਿਲੋ ਕੈਲਰੀ ਨੂੰ ਕਿਲੋ ਕਿਲੋ ਕੈਲਰੀ ਨੂੰ ਪਰ ਗ੍ਰਾਮ ਬੇਟਾ ਊਰਜਾ ਦਿੰਦੇ ਨੇ। ਸਾਡੇ ਸਰੀਰ ਵਿੱਚ ਕਾਰਬੋਹਾਈਡਰੇਟ ਕਿਸ ਰੂਪ ਵਿੱਚ ਸਟੋਰ ਕੀਤੇ ਜਾਂਦੇ ਨੇ? ਗਲਾਈਕੋਜਨ ਦੀ ਫਾਰਮ ਦੇ ਵਿੱਚ। ਕਾਰਬੋਹਾਈਡਰੇਟ, ਚਰਬੀ ਤੇ ਪ੍ਰੋਟੀਨ ਦਾ ਪਾਚਨ ਕਿੱਥੇ ਹੁੰਦਾ? ਛੋਟੀ ਆਂਦਰ ਦੇ ਵਿੱਚ। ਮਨੁੱਖੀ ਸਰੀਰ ਵਿੱਚ ਕਾਰਬੋਹਾਈਡਰੇਟ, ਪ੍ਰੋਟੀਨ, ਚਰਬੀ ਦੇ ਮੈਟਾਬੋਲਿਜ਼ਮ ਨੂੰ ਨਿਯਮਤ ਰੱਖਣ ਲਈ ਕਰਨ ਲਈ ਕਿਹੜੀ ਗਲੈਂਡ ਜ਼ਿੰਮੇਵਾਰ ਹੈ ਬੇਟਾ? Thyroid gland. Important question ਸੀ ਬੱਚੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਮੇਰਾ ਚੈਨਲ Education Hub Ambe Institute Mansa ਤੇ ਪਟਿਆਲਾ, ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੇ ਬੇਟਾ ਬੈਲ ਆਈਕਨ ਬਟਨ ਵੀ ਜ਼ਰੂਰ ਦਬਾ ਦਿਓ। ਤੇ ਜੇਕਰ ਕੋਈ ਕੋਚਿੰਗ ਲੈਣਾ ਚਾਹੁੰਦਾ, ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਹੈ nine four six three zero seven nine six eight zero, ਇਸ ਨੰਬਰ ਤੇ ਸੰਪਰਕ ਕਰ ਲਓ। Thank you so much for watching my channel Education Hub Ambe Institute Mansa ਤੇ ਪਟਿਆਲਾ।